ਸ਼ੌਂਕ ਦਾ ਅਕਸਰ ਕੋਈ ਮੁੱਲ ਨਹੀਂ ਹੁੰਦਾ। ਜੇਕਰ ਸ਼ੌਂਕ ਲੋਕਾਂ ਨੇ ਪਾਲੇ ਨੇ ਤਾਂ ਬੜੇ ਖੂਬ ਹੀ ਪਾਲੇ ਨੇ। ਮਨਿੰਦਰ, ਕਿਸ ਤਰ੍ਹਾਂ ਦੇ ਜਿਹੜੇ ਸ਼ੌਂਕ ਪਾਲੇ ਹੋਏ ਨੇ?
ਆਪਾਂ ਹੀ ਕਬੂਤਰ ਵੀ ਰੱਖੇ ਤੇ ਘੋੜੇ ਵੀ ਰੱਖੇ ਆ, ਸਭ ਕੁਛ, ਡੋਗੀਜ਼ ਵੀ ਰੱਖੇ ਆ। ਆਪਾਂ ਨੂੰ ਸ਼ੁਰੂ ਤੋਂ ਸ਼ੌਂਕ ਸੀ, ਮੇਰੀ ਸਿਸਟਰ ਨੂੰ ਵੀ ਸ਼ੌਂਕ ਸੀ। ਉਹਨੇ ਕਿਹਾ ਵੀ ਪਾਪਾ ਪਾਪਾ ਘੋੜਾ ਲਿਆਉਣਾ। ਪਾਪਾ ਨੂੰ ਇਹਨੇ ਕਿਹਾ ਵੀ ਪਾਪਾ ਘੋੜਾ ਲੈਣਾ ਵਾ, ਪਾਪਾ ਨੇ ਉਸੇ ਦਿਨ ਜਾ ਕੇ ਫਿਰ ਲੈਣ ਤੇ।
ਕਿਹੜਾ ਘੋੜਾ ਲੈ ਕੇ ਆਂਦਾ?
ਪਹਿਲਾਂ ਆਹ ਲੈਂਦਾ ਸੀ ਮਾਲਵਈ 36 ਲੱਖ ਦਾ।
ਅੱਛਾ ਜੀ।
ਤੇ ਇਹਨੂੰ ਆਪਾਂ ਸ਼ੋਅ 'ਚ ਖੜਿਆ ਤੇ 3 ਕਰੋੜ ਰੁਪਇਆ ਲੱਗਾ।
ਸ਼ੌਂਕ ਦੇ ਨਾਲ ਨਾਲ, ਘੋੜਿਆਂ ਦੇ ਨਾਲ ਨਾਲ ਜਿਹੜਾ ਤੁਸੀਂ ਜੀਵ ਜੰਤੂ ਪੰਛੀ ਵੀ ਰੱਖੇ ਹੋਏ ਨੇ, ਉਹਦੇ ਨਾਲ ਪੜ੍ਹਾਈ ਵੀ ਜਿਹੜੀ ਪੂਰੀ ਚੱਲਦੀ ਹੈ?
ਹਾਂਜੀ। ਹਾਂਜੀ।
ਕਦੀ ਇਹ ਤਾਂ ਨਹੀਂ ਹੋਇਆ ਕਿ ਜਿਹੜਾ ਹਮੇਸ਼ਾ ਜਿਹੜਾ ਧਿਆਨ ਹੈ ਉਹ ਖੇਡਣ ਦੇ ਵਿੱਚ ਜਾਂ ਘੋੜਿਆਂ ਦੇ ਨਾਲ ਜੁਟਿਆ ਹੋਵੇ ਤਾਂ ਪੜ੍ਹਾਈ ਤੋਂ ਜਿਹੜਾ ਮਤਲਬ ਕਿ ਆਪਣਾ ਪਿਛੜ ਗਿਆ?
ਨਾ।
ਜਿਹੜੀਆਂ ਘੋੜੀਆਂ ਨੇ, ਇਹ ਕਿਵੇਂ ਸ਼ੌਂਕ ਪਿਆ ਜਿਹੜਾ ਕਿ ਤੁਹਾਨੂੰ ਕਿ ਆਪਣਾ ਘੋੜੀਆਂ ਰੱਖਣੀਆਂ ਨੇ? ਤਾਂ ਨਹੀਂ ਤਾਂ ਸ਼ੌਂਕ ਤੇ ਹੁੰਦਾ ਘਰ ਦੇ ਵਿੱਚ ਜਿਹੜਾ ਮਾਲ ਡੰਗਰ ਹੁੰਦਾ, ਦੁੱਧ ਲਈਦਾ ਵਾ ਤਾਂ ਜਾਂ ਵੇਚੀਦਾ, ਕਾਰੋਬਾਰ ਕਰੀਦਾ। ਘੋੜੀਆਂ ਦਾ ਕਿਵੇਂ ਸ਼ੌਂਕ?
ਮੈਂ ਤੇ ਮੇਰੀ ਸਿਸਟਰ ਨੇ ਦੀ ਵੀਡੀਓ ਦੇਖੀ ਸੀ ਵੀ ਆਪਾਂ ਵੀ ਘੋੜਾ ਲਿਆਉਣਾ, ਪਾਪਾ ਪਾਪਾ ਘੋੜਾ ਲਿਆਉਣਾ, ਆਪਾਂ ਲੈਣ ਤੇ।
ਤੀਰਥ, ਇਹ ਕਿਵੇਂ ਸ਼ੌਂਕ ਜਿਹੜਾ ਪੈ ਗਿਆ ਘੋੜਿਆਂ ਦਾ?
ਇੱਕ ਮੈਂ ਦੀਦੀ ਦੀ ਸਿਸਟਰ ਦੀ ਵੀਡੀਓ ਵੇਖੀ ਤੇ ਪਾਪਾ ਨੂੰ ਕਿਹਾ, ਪਾਪਾ ਇੱਕ ਹੋਰਸ ਵੀ ਲੈ ਆਓ।
ਕਿੰਨੇ ਦਾ ਘੋੜਾ, ਡਾਲਰ ਘੋੜਾ ਕਿੰਨੇ ਦਾ ਹੈ?
1 ਕਰੋੜ ਦਾ।
ਸ਼ੌਂਕ ਦਾ ਅਕਸਰ ਕੋਈ ਮੁੱਲ ਨਹੀਂ ਹੁੰਦਾ। ਜੇਕਰ ਸ਼ੌਂਕ ਲੋਕਾਂ ਨੇ ਪਾਲੇ ਨੇ ਤਾਂ ਬੜੇ ਖੂਬ ਹੀ ਪਾਲੇ ਨੇ। ਇਸੇ ਤਰ੍ਹਾਂ ਸਾਡੇ ਵਿੱਚ ਪਰਮਿੰਦਰ ਨੇ, ਪਰਮਿੰਦਰ ਨਾਲ ਗੱਲ ਕਰਦੇ ਹਾਂ ਕਿ ਪਰਮਿੰਦਰ, ਕਿਸ ਤਰ੍ਹਾਂ ਦੇ ਜਿਹੜੇ ਸ਼ੌਂਕ ਪਾਲੇ ਹੋਏ ਨੇ?
ਆਪਾਂ ਹੀ ਕਬੂਤਰ ਵੀ ਰੱਖੇ ਤੇ ਘੋੜੇ ਵੀ ਰੱਖੇ ਆ, ਸਭ ਕੁਛ, ਡੋਗੀਜ਼ ਵੀ ਰੱਖੇ ਆ। ਆਪਾਂ ਨੂੰ ਸ਼ੁਰੂ ਤੋਂ ਸ਼ੌਂਕ ਸੀ, ਮੇਰੀ ਸਿਸਟਰ ਨੂੰ ਵੀ ਸ਼ੌਂਕ ਸੀ। ਉਹਨੇ ਕਿਹਾ ਵੀ ਪਾਪਾ ਪਾਪਾ ਘੋੜਾ ਲੈਣਾ, ਕੁਸ਼ਾਨ ਆ ਘੋੜਾ। ਇਹਨੇ ਵੀਡੀਓ ਵੇਖੀ ਸੀ ਮੇਰੀ ਸਿਸਟਰ ਨੇ, ਪਾਪਾ ਨੂੰ ਇਹਨੇ ਕਿਹਾ ਵੀ ਪਾਪਾ ਘੋੜਾ ਲੈਣਾ ਵਾ, ਪਾਪਾ ਨੇ ਉਸੇ ਦਿਨ ਜਾ ਕੇ ਫਿਰ ਲੈਣ ਤੇ।
ਕਿਹੜਾ ਘੋੜਾ ਲੈ ਕੇ ਆਂਦਾ?
ਪਹਿਲਾਂ ਆਹ ਲੈਂਦਾ ਸੀ ਮਾਲਵਈ 36 ਲੱਖ ਦਾ।
ਅੱਛਾ ਜੀ।
ਤੇ ਇਹਨੂੰ ਆਪਾਂ ਸ਼ੋਅ 'ਚ ਖੜਿਆ ਤੇ 3 ਕਰੋੜ ਰੁਪਇਆ ਲੱਗਾ।
ਅੱਛਾ ਜੀ।
ਤੇ ਆਪਾਂ ਕਿਹਾ ਨਹੀਂ ਦੇਣਾ ਆਪਾਂ, ਇਹਨਾਂ ਬਹੁਤ ਮੋਹ ਪੈ ਗਿਆ।
ਅੱਛਾ ਜੀ।
ਤੇ ਆਹ ਰੋਣ ਲੱਗ ਪਈ ਸੀ, ਅਸੀਂ ਸਾਰੇ ਰੋਣ ਲੱਗ ਪਏ ਵੀ ਨਹੀਂ ਦੇਣਾ। ਤੇ ਬਾਅਦ 'ਚ ਪਾਪਾ ਕਹਿੰਦੇ ਨਹੀਂ, ਤੇ ਬਾਅਦ 'ਚੋਂ ਆਪਾਂ ਆਹ ਲੈ ਤੇ ਬਾਅਦ 'ਚੋਂ ਆਪਾਂ ਚਿੱਟਾ ਨੁਕਰਾ ਘੋੜਾ ਰੱਖਦਾ ਹੈ, ਹਜੇ 5 ਕੁ 6 ਮਹੀਨੇ ਹੋਏ ਆ। ਉਹਨੇ ਵੀ ਫਸਟ ਪ੍ਰਾਈਜ਼ ਲਿਆ ਹੈ।
ਪਰਮਿੰਦਰ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਆਪਾਂ 6th ਪੜ੍ਹਦੇ।
ਫਿਰ ਸ਼ੌਂਕ ਦੇ ਨਾਲ ਨਾਲ, ਘੋੜਿਆਂ ਦੇ ਨਾਲ ਨਾਲ ਜਿਹੜਾ ਤੁਸੀਂ ਜੀਵ ਜੰਤੂ ਪੰਛੀ ਵੀ ਰੱਖੇ ਹੋਏ ਨੇ, ਉਹਦੇ ਨਾਲ ਪੜ੍ਹਾਈ ਵੀ ਜਿਹੜੀ ਪੂਰੀ ਚੱਲਦੀ ਹੈ?
ਹਾਂਜੀ। ਹਾਂਜੀ।
ਕਿਹੜੇ ਸਕੂਲ ਪੜ੍ਹਦੇ ਹੋ?
DAV Attari ਵਾਲਾ।
ਕਦੀ ਇਹ ਤਾਂ ਨਹੀਂ ਹੋਇਆ ਕਿ ਜਿਹੜਾ ਹਮੇਸ਼ਾ ਜਿਹੜਾ ਧਿਆਨ ਹੈ ਉਹ ਖੇਡਣ ਦੇ ਵਿੱਚ ਜਾਂ ਘੋੜਿਆਂ ਦੇ ਨਾਲ ਜੁਟਿਆ ਹੋਵੇ ਤਾਂ ਪੜ੍ਹਾਈ ਤੋਂ ਜਿਹੜਾ ਮਤਲਬ ਕਿ ਆਪਣਾ ਪਿਛੜ ਗਿਆ?
ਨਾ।
ਕਿੰਨੇ ਘੋੜੇ ਨੇ ਤੁਹਾਡੇ ਕੋਲ ਟੋਟਲ?
ਆਪਣੇ ਕੋਲ ਟੋਟਲ 7 ਆ।
7 ਘੋੜੇ ਨੇ। ਕਿਹੜੇ ਕਿਹੜੇ ਘੋੜੇ ਦਿਖਾਓ
ਆਹ ਆਪਣੇ ਕੋਲ ਮਾਰਵਾੜੀ ਘੋੜੀ ਏ।
ਕਰੋ। ਅੱਛਾ ਜੀ।
ਇਹ ਆਪਾਂ ਇੱਥੋਂ ਲਈ ਆ। ਤੇ ਆਹ ਜਿਹੜੀ ਆ ਸਾਰੇ, ਇੱਕ ਆਹ ਵੀ ਰਾਜਸਥਾਨ ਤੋਂ ਲਈ ਏ, ਇਹ ਆਪਾਂ ਲਈ ਸੀ 5 ਲੱਖ ਦੀ।
ਅੱਛਾ ਜੀ।
ਇਹ ਵੀ ਫੋਰ ਸੇਲ ਆ।
ਅੱਛਾ ਜੀ।
ਤੇ ਇੱਕ ਆਹ ਜੇ, ਇਹ ਵੀ ਰਾਜਸਥਾਨ ਤੋਂ ਲਈ ਸੀ, ਨੀਲੀ ਘੋੜੀ ਏ।
ਇਹ ਕਿਹੜੀ ਘੋੜੀ ਹੈਗੀ ਹੈ? ਅੱਛਾ ਜੀ।
ਤੇ ਆਹ ਜੇ, ਇਹ ਵੀ ਸ਼ੇਰੀ ਆ, ਇਹ ਵੀ ਰਾਜਸਥਾਨ ਤੋਂ।
ਅੱਛਾ ਜੀ। ਅੱਛਾ ਜੀ।
ਇਹ ਜਿਹੜੀਆਂ ਘੋੜੀਆਂ ਨੇ, ਇਹ ਕਿਵੇਂ ਸ਼ੌਂਕ ਪਿਆ ਜਿਹੜਾ ਕਿ ਤੁਹਾਨੂੰ ਕਿ ਆਪਣਾ ਘੋੜੀਆਂ ਰੱਖਣੀਆਂ ਨੇ? ਤਾਂ ਨਹੀਂ ਤਾਂ ਸ਼ੌਂਕ ਤੇ ਹੁੰਦਾ ਘਰ ਦੇ ਵਿੱਚ ਜਿਹੜਾ ਮਾਲ ਡੰਗਰ ਹੁੰਦਾ, ਦੁੱਧ ਲਈਦਾ ਵਾ ਤਾਂ ਜਾਂ ਵੇਚੀਦਾ, ਕਾਰੋਬਾਰ ਕਰੀਦਾ। ਘੋੜੀਆਂ ਦਾ ਕਿਵੇਂ ਸ਼ੌਂਕ?
ਮੈਂ ਤੇ ਮੇਰੀ ਸਿਸਟਰ ਨੇ ਦੀ ਵੀਡੀਓ ਦੇਖੀ ਸੀ ਵੀ ਆਪਾਂ ਵੀ ਘੋੜਾ ਲਿਆਉਣਾ, ਪਾਪਾ ਪਾਪਾ ਘੋੜਾ ਲਿਆਉਣਾ, ਆਪਾਂ ਲੈਣ ਤੇ।
ਅੱਛਾ ਜੀ। ਹੋਰ ਜਿਹੜਾ ਇੱਕ ਤੁਹਾਡੇ ਤੋਂ ਸੁਣਨ ਤੋਂ ਆਇਆ ਵੀ ਇੱਕ ਤੁਹਾਡੇ ਕੋਲ ਬਹੁਤ ਵੱਡਾ ਜਿਹੜਾ ਇੱਕ ਹੋਰ ਵੀ ਘੋੜਾ ਹੈਗਾ, ਉਹਦਾ ਕੀ ਨਾਂ ਕੀ ਹੈ ਘੋੜੇ ਦਾ?
ਉਹਦਾ ਨਾਂ ਡੋਲਰ ਜੀ।
ਡਾਲਰ ਹੈਗਾ ਘੋੜੇ ਦਾ। ਨਸਲ ਕਿਹੜੀ ਹੈਗੀ ਹੈ?
ਨੁਕਰਾ।
ਨੁਕਰਾ ਨਸਲ ਹੈਗੀ ਆ। ਉਹ ਕਿੰਨੇ ਦਾ ਹੈ?
ਉਹ ਆਇਆ ਸੀ ਆਪਣੇ ਕੋਲ 20 ਲੱਖ ਦਾ।
20 ਲੱਖ ਦਾ ਆਇਆ ਸੀਗਾ। ਇਹ ਫਿਰ ਛੋਟੀ ਜਿਹੜੀ ਹੈ, ਇਹ ਛੋਟੀ ਜਿਹੜੀ ਭੈਣ ਹੈ, ਇਹ ਜਿੱਦ ਕਰਦੀ ਸੀਗੀ?
ਹਾਂਜੀ।
ਕੀ ਨਾਂ ਇਹਦਾ?
ਮਨਸੀਰਤ।
ਮਨਸੀਰਤ। ਮਨਸੀਰਤ ਨਾਲ ਵੀ ਜਿਹੜੀ ਗੱਲ ਕਰਾਂਗੇ। ਮਨਸੀਰਤ, ਇਹ ਕਿਵੇਂ ਸ਼ੌਂਕ ਜਿਹੜਾ ਪੈ ਗਿਆ ਘੋੜਿਆਂ ਦਾ?
ਇੱਕ ਮੈਂ ਦੀਦੀ ਦੀ ਸਿਸਟਰ ਦੀ ਵੀਡੀਓ ਵੇਖੀ ਤੇ ਪਾਪਾ ਨੂੰ ਕਿਹਾ, ਪਾਪਾ ਇੱਕ ਹੋਰਸ ਵੀ ਲੈ ਆਓ।
ਅੱਛਾ, ਤਾਂ ਕਿਵੇਂ ਵੀਡੀਓ ਤੋਂ ਦੇਖ ਕੇ ਫਿਰ ਪਾਪਾ ਦੇ ਪੈਸੇ ਖਰਚਾਤੇ?
ਹਾਂ।
ਕਿੰਨੇ ਦਾ ਘੋੜਾ, ਡਾਲਰ ਘੋੜਾ ਕਿੰਨੇ ਦਾ ਹੈ?
1 ਕਰੋੜ ਦਾ ਆ ਗਿਆ।
1 ਕਰੋੜ ਦਾ ਹੈ, ਠੀਕ ਹੈ। ਤਾਂ ਕੀ ਲੱਗਦਾ ਹੈ ਕਿ ਪੜ੍ਹਾਈ ਦੇ ਨਾਲ ਨਾਲ ਇਹ ਵੀ ਜਿਹੜਾ ਸ਼ੌਂਕ ਰੱਖਿਆ ਹੈ?
ਇਹ ਤੇ ਹੁਣ ਜ਼ਿਆਦਾ ਵੇਖਦੀ ਨਹੀਂ, ਜ਼ਿਆਦਾ ਮੈਂ ਹੀ ਦੇਖਦਾ।
ਬਾਏ।
ਅੱਛਾ, ਦੇਖਭਾਲ ਕੌਣ ਕਰਦਾ ਫਿਰ?
ਹੁਣ ਮੈਂ ਵੇਖਦੀ ਨਹੀਂ ਆ। ਉਹ ਦੋ ਰੱਖੇ ਵਾ, ਉਹ ਆ ਕਰਦਾ ਇੱਕ ਤੇ ਇੱਕ ਕਈ ਵਾਰੀ ਪਾਪਾ ਵੇਖ ਲੈਂਦੇ ਆ।
ਅੱਛਾ, ਠੀਕ ਹੈ ਜੀ। ਬਿਲਕੁਲ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਜਿਹੜਾ ਬਿਲਕੁਲ ਤੁਸੀਂ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਵੇ ਕਿਵੇਂ ਫਾਰਮ ਜਿਹੜਾ ਹੈ ਘੋੜਿਆਂ ਦਾ ਜਿਹੜਾ ਬੱਚਿਆਂ ਵੱਲੋਂ ਜਿਹੜਾ ਉਹ ਬਣਾ ਕੇ, ਤਾਂ ਇਸ ਦੀ ਕੀਮਤ ਜਿਹੜੀ ਹੈ, ਕੀਮਤ ਜਿਹੜੀ ਕਿੰਨੇ ਲੱਖ ਦੀ ਦੱਸੀ ਗਈ ਸੀਗੀ?
ਇਹਦੀ ਜੇ 6 ਲੱਖ।
6 ਲੱਖ ਦੀ, ਕਿਸੇ ਦੀ 36 ਲੱਖ, ਕਿਸੇ ਦਾ 1 ਕਰੋੜ ਰੁਪਏ ਦਾ ਜਿਹੜਾ ਸ਼ੌਂਕ ਜਿਹੜਾ ਹੈ ਉਹ ਘੋੜਿਆਂ 'ਤੇ ਜਿਹੜਾ ਹੈ ਉਹ ਬੱਚਿਆਂ ਨੇ ਜਿਹੜਾ ਕੀਤਾ ਹੈ। ਬੱਚੀ ਜਿਹੜੀ ਹੈ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਸਾਨੂੰ ਜਿਹੜਾ ਘੋੜਿਆਂ ਦਾ ਸ਼ੌਂਕ ਸੀ ਅਤੇ ਕਈ ਜਿਹੜੇ ਪ੍ਰਾਈਜ਼ ਵੀ ਜਿਹੜੇ ਘੋੜਿਆਂ ਨੇ ਜਿੱਤੇ ਹੋਏ ਨੇ। ਤਾਂ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਹੀ ਬੱਚੇ ਜਿਹੜੇ ਨੇ ਉਹ ਪੜ੍ਹਾਈ ਦੇ ਵਿੱਚ ਵੀ ਪੂਰੇ ਸੁਚੇਤ ਨੇ, ਪੜ੍ਹਾਈ ਦੇ ਵਿੱਚ ਵੀ ਅੱਗੇ ਨੇ, ਤਾਂ ਜਿਹੜਾ ਸ਼ੌਂਕ ਹੈ ਉਸ ਨੂੰ ਵੀ ਜਿਹੜਾ ਆਪਣੇ ਨਾਲ ਜਿਹੜਾ ਖੂਬ ਜਿਹੜਾ ਪਾਲਿਆ ਹੋਇਆ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।